ਬਲੀਵੇਗ ਬਸਤੀ ਵਿਖੇ ਗੰਦੇ ਪਾਣੀ ਦੀ ਨਿਕਾਸੀ ਲਈ ਬਣੀ ਨਾਲੀ ਨੂੰ ਰੋਕਣ ਨੂੰ ਲੈ ਕੇ ਗੁਆਂਢੀਆਂ ਦੇ ਵਿਚਕਾਰ ਸ਼ੁਰੂ ਹੋਇਆ ਝਗੜਾ ਖੂਨੀ ਰੂਪ ਧਾਰਨ ਕਰ ਗਿਆ, ਜਿਸ ਵਿੱਚ ਇੱਕ ਔਰਤ ਦੀ ਉਂਗਲੀ ਵੱਢੀ ਗਈ ਅਤੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ 8 ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਸਹਾਇਕ ਥਾਣੇਦਾਰ ਸੰਜੀਵ ਕੁਮਾਰ ਨੇ ਦੱਸਿਆ ਕਿ ਇਸ ਮਾਮਲੇ ਸੰਬੰਧੀ 8 ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ, ਜਿਨ੍ਹਾਂ ਵਿੱਚੋਂ 5 ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਦਕਿ ਬਾਕੀਆਂ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਅਨੀਤਾ ਕੁਮਾਰੀ ਨਾਮ ਆ, ਬਲੀ ਵੇਗ ਤੇ ਰਹਿਣ ਵਾਲੀ। ਲੜਾਈ ਦੇ ਵਿੱਚ ਗਏ ਸੀਗੇ ਨਾਲੀ ਦੇ ਪਿੱਛੇ, ਸਵੇਰੇ ਬਕਵਾਸ ਹੋਇਆ ਤਾਂ ਮੈਨੂੰ ਸਵੇਰੇ ਹੀ ਧਮਕੀ ਦਿੱਤਾ, ਅੱਜ ਤੈਨੂੰ ਛੱਡਣਾ ਨਹੀਂ, ਵੱਢ ਦੇਣਾ। ਤੇ ਸ਼ਾਮ ਨੂੰ ਮੇਰੇ ਭਰਾ ਆਇਆ, ਮੇਰੇ ਭਰਾ ਗਿਆ, ਮੇਰੇ ਭਰਾ ਨੂੰ ਇੱਥੇ ਇੱਟ ਮਾਰਿਆ, ਤੈਨੂੰ ਮੈਂ ਮਿਰਚ ਮੈਨੂੰ ਮਾਰਿਆ। ਫਿਰ ਉਹਨੂੰ ਫੜਨ ਗਿਆ ਤਾਂ ਮਿਰਚ ਮਾਰ ਕੇ ਮੈਨੂੰ ਤੇ ਉਹ ਸੁਨੀਤਾ ਦੇਵੀ ਮੈਨੂੰ ਖਿੱਚ ਲਿੱਤਾ ਉੱਧਰ। ਪਹਿਲਾਂ ਮੇਰੇ ਸਿਰ ਤੇ ਡਾਂਗ ਮਾਰਿਆ, ਡਾਂਗ ਮਾਰ ਕੇ ਫਿਰ ਜਦੋਂ ਉਹ ਹਥਿਆਰ ਚਲਾਉਂਦਾ ਸੀਗਾ ਤਾਂ ਮੈਂ ਹੱਥ ਰੱਖਤੀ ਸਿਰ ਤੇ, ਤੇ ਮੇਰਾ ਦੋ ਉਂਗਲ ਵੱਢ ਹੋ ਗਿਆ। ਜਦ ਮੈਂ ਭੱਜਣ ਲੱਗੀ ਤੇ ਮੇਰੇ ਪਿੱਛੇ ਮਾਰਤਾ ਉਹਨੇ ਹਥਿਆਰ, ਤੇ ਮੈਂ ਇਹ ਹੱਥ ਰੱਖੀ, ਇਹ ਹੱਥ ਵੀ ਵੱਢ ਹੋ ਗਿਆ। ਮਿਥਲੇਸ਼ ਸੀਗਾ, ਨਵਲੇਸ਼ ਸੀਗਾ, ਅਖਲੇਸ਼ ਸੀਗਾ, ਸੁਨੀਤਾ ਦੇਵੀ, ਆਸ਼ਾ ਦੇਵੀ, ਕਰਨ ਕੁਮਾਰ ਤੇ ਅਜੇ ਉਹਦਾ ਜਮਾਈ ਮਿਥਲੇਸ਼ ਦਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਨਸਾਫ ਚਾਹੀਦਾ ਮੈਨੂੰ ਬਸ।
ਚੰਦਾ ਹੈ, ਮੈਂ ਬਲੀ ਬੇਗ ਮੱਛੀਵਾੜੇ ਦੀ ਰਹਿਣ ਵਾਲੀ ਹਾਂ। ਉਹ ਨਾਲੀ ਪਿੱਛੇ ਪਹਿਲਾਂ ਸੁਬਾਹ ਨੂੰ 25 ਤਰੀਕ ਨੂੰ ਬਹਿਸ ਹੋਏ ਸੀਗੇ, ਤਾਂ ਉਸ ਤੋਂ ਬਾਅਦ ਅਸੀਂ ਕੰਮ 'ਤੇ ਚੱਲ ਗਏ ਸੀ। ਬਹਿਸ ਤੋਂ ਬਾਅਦ ਤਾਂ ਅਸੀਂ 9 ਕੁ ਵਜੇ ਆ ਗਏ ਸੀ ਸਾਰੇ ਜਣੇ। ਉਹ ਤਿਆਰ ਬੈਠੇ ਸੀਗੇ ਲੜਨ ਪਿੱਛੇ, ਤਾਂ ਸਾਨੂੰ ਪਤਾ ਨਹੀਂ ਸੀਗਾ। ਮੇਰੇ ਭਰਾ ਦੇ ਉਹ ਵੇਟ ਕਰਦੇ ਸੀਗੇ ਕਦੋਂ ਉਹ ਆਉਗੇ। ਜਦੋਂ ਸਕੂਟਰੀ ਦਾ ਉਹਨਾਂ ਨੇ ਆਵਾਜ਼ ਸੁਣਿਆ, ਉਹ ਹਮਲਾ ਕਰਤਾ, ਹਮਲਾ ਕਰਤਾ, ਮਿਰਚਾਂ ਪਾਇਆ ਪਹਿਲਾਂ ਪੀਸੀਆਂ ਹੋਇਆ, ਤਾਂ ਉਹ ਗਿਰ ਗਿਆ ਥੱਲੇ। ਫਿਰ ਆਹ ਕੁੜੀ ਮੇਰੀ ਭੈਣ ਆ ਅਨੀਤਾ, ਇਹ ਉਹਨੂੰ ਬਚਾਉਣ ਵਾਸਤੇ ਗਏ, ਬਸ ਉਹ ਕਰੀਚ ਸੀਗਾ ਉਹਦੇ ਹੱਥ 'ਚ, ਉਹ ਹਮਲਾ ਕਰਨ ਲੱਗ ਗਏ ਇਹਦੇ 'ਤੇ, ਇਹਦੀ ਉਂਗਲ ਵੱਢੀ ਗਈ।
ਕਿੰਨੀਆਂ ਉਂਗਲਾਂ ਵੱਢੀਆਂ ਗਈਆਂ?
ਦੋ ਉਂਗਲ, ਇੱਕ ਵੱਢ ਕੇ ਹਟ ਗਈ, ਇੱਕ ਲੱਗੀ ਹੋਈ ਸੀ ਮਾੜੀ ਜੀ, ਤੇ ਤਾਰ ਪਾ ਕੇ ਆਪਰੇਸ਼ਨ ਕੀਤਾ ਡਾਕਟਰ ਨੇ।
ਹੋਰ ਕਿਹਦੇ ਸੱਟਾਂ ਲੱਗੀਆਂ?
ਇਹ ਮੇਰਾ ਮੁੰਡਾ ਹੈ, ਇਹਦੇ 7 ਟਾਂਕੇ ਲੱਗੇ ਹੋਏ ਆ ਇੱਥੇ। ਇੱਕ ਮਿਥਲੇਸ਼ ਨਾਮ ਆ, ਨਵਲੇਸ਼, ਮਿਥਲੇਸ਼, ਅਕਲੇਸ਼, ਕਰਨ, ਤਾਂ ਉਹਦੀ ਨਵਲੇਸ਼ ਦੀ ਘਰ ਵਾਲੀ ਸੁਨੀਤਾ, ਤਾਂ ਆਸ਼ਾ ਦੇਵੀ, ਤਾਂ ਮਿਥਲੇਸ਼ ਦੀ ਜਮਾਈ ਦੋ ਸੀਗਾ ਅਜੇ, ਨੀਸੂ।
ਪੁਲਿਸ ਰਿਪੋਰਟ ਦਰਜ ਕਰਾਤੀ ਆ?
ਹਾਂਜੀ, ਇੱਕ ਮੈਨੂੰ ਨਾਮ ਨਹੀਂ ਸੀਗਾ ਇੱਕ ਜਮਾਈ ਦਾ, ਤਾਂ ਉਹਦਾ ਨਾਮ ਮੈਂ ਨਾਮ ਨਹੀਂ ਪਾਈ ਸੀਗੀ ਉਹਦੇ ਵਿੱਚ, ਪਰ ਉਹ ਵੀ ਸੀਗੇ। ਫਿਰ ਸੁਬਾਹ ਦੇ ਟਾਈਮ ਉਹ ਹਮਲਾ ਕਰਨ ਆ ਗਏ। ਉਹਦੇ ਕੁੜੀ ਆਸ਼ਾ ਦੇਵੀ ਦੀ ਕੁੜੀ ਵੀ ਆ ਗਈ ਬੋਲਣ ਵਾਸਤੇ, ਜੇ ਪੁਲਿਸ ਵਾਲੇ ਸਾਡਾ ਕੀ ਕਰ ਲੂਗੇ, ਜੇ ਇੱਦੇ ਅਸੀਂ ਮਰਡਰ ਕਰਕੇ ਆਏ ਹੈਗੇ। ਲੁਧਿਆਣੇ ਪਹਿਲਾਂ ਰਹਿੰਦੇ ਸੀਗੇ, ਪਹਿਲਾਂ ਮਿਥਲੇਸ਼ ਬੋਲਿਆ ਇਹ ਗੱਲ, ਜੇ ਅਸੀਂ ਲੁਧਿਆਣੇ ਤੋਂ ਮਰਡਰ ਕਰਕੇ ਆਏ ਹਾਂ, ਸਾਡਾ ਕੋਈ ਨਹੀਂ ਕੁਛ ਕਰ ਸਕਦੇ ਆ। ਹੁਣ ਤਾਂ ਵੱਢਿਆ ਨਹੀਂ ਹੈਗਾ ਕੁਛ ਵੀ, ਹਲੇ ਤਾਂ ਵੱਢਣਾ ਹੈ।
ਇੱਦਾਂ ਬੋਲਦੇ ਸੀਗੇ। ਸਾਨੂੰ ਉੱਦਣ ਤੋਂ ਲੈ ਕੇ ਨਾ ਕੱਲ੍ਹ ਤੱਕਰ ਉਹ ਬਹੁਤ ਜ਼ਿਆਦਾ ਕਿ ਪੰਗਾ ਲੈਣ ਦੀ ਕੋਸ਼ਿਸ਼ ਕਰਦੇ ਆ। ਜੇ ਫਿਰ ਇਹ ਪੰਗਾ ਲਵੇ ਤਾਂ ਮੈਂ ਫੇਰ ਵੱਢਣਾ ਇਹਨਾਂ ਨੂੰ।
ਕੀ ਮੰਗ ਕਰਦੇ ਹੋ?
ਉਸਕਾਉਂਦੇ ਆ।
ਕੀ ਮੰਗ ਕਰਦੇ ਹੋ?
ਇਹਦੀ ਦੀ ਜ਼ਿੰਦਗੀ ਖਰਾਬ ਹੋ ਗਈ। ਮਈ ਦੇ ਵਿੱਚ ਇਹਨਾਂ ਦਾ ਵਿਆਹ ਕਰਨਾ ਸੀਗਾ ਅਸੀਂ, ਤਾਂ ਅਸੀਂ ਇਨਸਾਫ ਦਿਲਾ ਦਿਓ, ਅਸੀਂ ਤਾਂ ਇਹੀ ਚਾਹੁੰਦੇ ਹਾਂ।
ਮੈਂ doctor Manpreet Kaur, medical officer, civil hospital Samrala. ਇੱਕ ਕੇਸ ਸੀਗਾ ਅਨੀਤਾ, 18 ਸਾਲ ਦੀ ਫੀਮੇਲ ਸੀਗੀ, ਬਲੀ ਵੇਖ ਦੀ ਸੀਗੀ, ਮਾਛੀਵਾੜਾ ਸਾਈਡ ਦੀ। ਉਹ ਸਾਡੇ ਕੋਲ ਆਈ ਸੀ ਪੇਸ਼ੈਂਟ, ਉਹਦੀ ਇੱਕ ਉਂਗਲ ਕੱਟੀ ਗਈ ਸੀਗੀ। ਉਹਦੀ ਹੁਣ ਆਪਰੇਟ ਹੋ ਚੁੱਕਿਆ ਆ। 25-26 ਦੀ ਮਿਡਨਾਈਟ ਦੇ ਵਿੱਚ 12:45 ਵਜੇ ਆਈ ਸੀਗੀ।
ਇਹ ਉਂਗਲਾਂ ਲਹਿਦਾ ਹੋ ਚੁੱਕੀਆਂ ਸੀ, ਕਿੱਦਾਂ ਕੀ ਲੱਗਦਾ?
ਇੱਕ ਤਾਂ ਬਿਲਕੁਲ ਹੀ ਕੱਟੀ ਜਾ ਚੁੱਕੀ ਹੈ, ਇੱਕ ਆਪਰੇਟ ਦੇ ਨਾਲ ਜੋੜੀ ਜਾ ਚੁੱਕੀ ਹੈ।
ਹੁਣ ਠੀਕ ਹੈ ਜੀ ਹਾਲ?
ਹਾਂਜੀ, ਪੇਸ਼ੈਂਟ ਹੁਣ ਠੀਕ ਹੈ, ਅੰਡਰ ਆਬਜ਼ਰਵੇਸ਼ਨ ਹੈ।
ਕੀ ਲੜਾਈ ਦਾ ਮਾਮਲਾ ਸੀ ਕੀ?
ਹਾਂਜੀ, ਲੜਾਈ ਹੋਈ ਸੀਗੀ ਇਹਨਾਂ ਦੀ, ਜਿਹਦਾ ਪਰਚਾ ਹੋ ਚੁੱਕਿਆ ਆ।
ਹਾਂਜੀ ਸਰ, ਇੱਕ ਬਲੀ ਦੇ ਵਿੱਚ ਲੜਾਈ ਹੋਈ ਹੈ, ਕੀ ਮਾਮਲਾ ਜੀ?
ਇਹ ਜੀ ਮੁਕੱਦਮਾ ਨੰਬਰ 46 28325 ਅੰਡਰ ਸੈਕਸ਼ਨ 323, 324, 307, 148 49 ਜੀ।
ਹਾਂਜੀ।
ਇਹ ਮਤਲਬ 25 ਤਰੀਕ ਰਾਤ ਨੂੰ 9 ਵਜੇ ਲੜਾਈ ਹੋਈ ਸੀ।
ਠੀਕ ਹੈ ਜੀ।
ਪਹਿਲਾਂ ਦਿਨ ਲੜਾਈ ਉਹਦੀ ਇਹਨਾਂ ਕੋਲ ਨਾਲੀ ਦਾ ਆਪਸ ਵਿੱਚ ਝਗੜਾ ਝੁਗੜਾ ਤਾਂ ਇਹ 25 ਤਰੀਕ ਨੂੰ ਰਾਤ ਨੂੰ 9 ਵਜੇ ਬਣੀਆਂ ਨਹੀਂ ਹੋਈ ਲੜਾਈ। ਉਹਦੇ ਚ ਕੁੜੀ ਅਨੀਤਾ ਕੁਮਾਰੀ ਪੁੱਤਰੀ ਪ੍ਰੇਮ ਲਾਲ ਸਾਹਨੀ ਬਲੀ ਵੇਲ, ਇਹਨਾਂ ਤੋਂ ਅੱਠਾਂ ਮੁਕੱਦਮਾ, ਅੱਠ ਬੰਦੇ ਨੇ ਮੁਕੱਦਮਾ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਗਿਆ, ਵਾਸੀ ਬਲੀ ਵੇਲ, ਜਿਨ੍ਹਾਂ ਚੋਂ ਪੰਜ ਬੰਦੇ ਗ੍ਰਿਫਤਾਰ ਕਰ ਲਏ।
ਠੀਕ ਹੈ। ਹਾਂਜੀ, ਗ੍ਰਿਫਤਾਰ ਉਹਨਾਂ ਦਾ ਅੱਗੇ ਕਰਵਾਇਆ ਕਾਰਵਾਈ ਜਿਹੜੀ, ਕਿੰਨੀ ਕੁ ਸੱਟਾਂ ਲੱਗੀਆਂ?
ਉਹ ਕੁੜੀ ਦੀ ਉਂਗਲਾਂ ਕੱਟ ਗਈ ਨੇ।
ਠੀਕ ਹੈ ਜੀ, ਜੇਰੇ ਇਲਾਜ ਵੀ ਨੇ?
ਜਿਹੜੇ ਇਲਾਜ ਵਾਲਾ ਦਾਖਲ ਹੈ ਜੀ।
ਹਾਂਜੀ, ਜਿਹੜੇ ਗ੍ਰਿਫਤਾਰ ਕੀਤੇ ਉਹਨਾਂ ਦਾ ਕੀ ਕੀਤਾ?
ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੀ ਪੁੱਛਗਿੱਛ ਕੀਤੀ ਨੇ।
ਠੀਕ ਹੈ ਜੀ, ਬਾਕੀ ਦੇ ਕੋਲ?
ਅੱਗੇ ਦੇ ਵੀ ਤਲਾਸ਼ ਜਾਰੀ ਹੈ ਜੀ।
ਠੀਕ ਹੈ।